ਬੱਚਿਆਂ ਲਈ ਪ੍ਰਭੂ ਤੁਹਾਡੇ ਧੰਨਵਾਦੀ ਹਾਂ, ਜਿਹੜੇ ਖੁਦਾਵੰਦ ਤੁਹਾਡੀ ਹਜ਼ੂਰੀ ਦੇ ਵਿੱਚ ਆਏ ਆ। ਵੱਡਾ ਦਿਨ, ਨਵੇਂ ਸਾਲ ਦੀਆਂ ਖੁਸ਼ੀਆਂ ਇੱਕ ਦੂਜੇ ਨਾਲ ਸਾਂਝਾ ਕਰਨ ਵਾਸਤੇ ਤੁਸੀਂ ਇਹਨਾਂ ਨੂੰ ਸਿਹਤ ਦਿੱਤੀ, ਤੰਦਰੁਸਤੀ ਦਿੱਤੀ, ਤੁਹਾਡੇ ਧੰਨਵਾਦੀ ਖੁਦਾਵੰਦ। ਇਸ ਸਮੇਂ ਜਦੋਂ ਅਸੀਂ ਰਲ ਮਿਲ ਕੇ ਪ੍ਰਭੂ ਤੁਹਾਡੀ ਹਜ਼ੂਰੀ 'ਚ ਬੈਠੇ ਹਾਂ, ਜੋ ਵੀ ਗੀਤ ਭਜਨ
ਹਾਲੇਲੂਇਆ। ਸਾਡੇ ਅੱਜ ਦੇ ਮੁੱਖ ਮਹਿਮਾਨ ਫਾਦਰ ਜੋਸ਼ ਪਟਿਆਤੀ ਜੀ, ਨਗਰ ਕੌਂਸਲ ਧਾਰੀਵਾਲ ਦੇ ਕੌਂਸਲਰ ਦੀਪਕ ਕੁਮਾਰ ਰੀਟੂ ਜੀ, ਬਲਾਕ ਪ੍ਰਧਾਨ ਰਮੇਸ਼ ਮੇਸਾ ਜੀ, ਕੌਂਸਲਰ ਪ੍ਰਵਨ ਓਬਰੋਏ ਜੀ, ਕੌਂਸਲਰ ਨਰੈਣ ਮਲਹੋਤਰਾ ਜੀ, ਜੋਜਾ ਗਿੱਲ ਜੀ।
ਬੜੀ ਬੜੀ ਮਨਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀਆਂ ਸਲਾਈਆਂ।
ਉਹ ਹੋਰ ਦਰਜਾ ਬਦਰਜਾ ਸ਼ਖਸੀਅਤਾਂ ਸਾਡੇ ਭਾਜੀ ਰਕੇਸ਼ ਵਿਲੀਅਮ ਜੀ। ਔਰ ਅੱਜ
और संत यूहन्ना की इंजील उसका 1 अध्याय उसकी 14वीं आयत में लिखा है।
ਤੇ ਗੂੰਜਣਾ ਗੁਰਦਾਸਪੁਰ ਦੇ ਵਿੱਚ ਚਾਹੀਦਾ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਇਸ ਜਗ੍ਹਾ ਦੇ ਵਿੱਚ ਸੰਗਤਾਂ ਬੈਠੀਆਂ ਨੇ। ਤੇ ਆਓ ਫਿਰ ਅਸੀਂ ਜਿੱਤ ਦੇ ਨਾਅਰੇ ਨੂੰ ਪੂਰੇ ਜ਼ੋਰ ਤੇ ਸ਼ੋਰ ਦੇ ਨਾਲ ਲਾਵਾਂਗੇ। ਹਾਲੇਲੂਇਆ!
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 ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਪਿਤਾ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਜੀ ਦਾ, ਜਿਸ ਦੀ ਦਿੱਤੀ ਕਿਰਪਾ ਤੇ ਫਜ਼ਲ ਦੇ ਦੁਆਰਾ ਅੱਜ ਰੱਬ ਵਰਗੀਆਂ ਰੂਹਾਂ ਦੇ ਵਿੱਚ ਯਿਸੂ ਮਸੀਹ ਜੀ ਨੇ ਖਰੇ ਹੋਣ ਦਾ ਮੌਕਾ।
ਨਬੀਆਂ ਦੇ ਕੋਲੋਂ ਜਿਹਦੀ ਸੁਣੀ ਮੈਂ ਤਾਰੀਫ਼ ਸੀ, ਜ਼ਮੀਂ ਅਸਮਾਨ ਜਿਹਦੀ ਕਰਦੇ ਉਡੀਕ ਸੀ। ਹਾਂ, ਨਬੀਆਂ ਦੇ ਕੋਲੋਂ ਜਿਹਦੀ ਸੁਣੀ ਮੈਂ ਤਾਰੀਫ਼ ਸੀ, ਜ਼ਮੀਂ ਅਸਮਾਨ ਜਿਹਦੀ ਕਰਦੇ ਉਡੀਕ ਸੀ। ਉਹ ਬੇੜਾ ਬਦਲਾ ਜਾਣਾ ਏ। ਉਹ ਅੱਜ ਰਾਜਿਆਂ ਦੇ ਰਾਜੇ ਮੇਰੇ ਯਿਸੂ ਜੀ ਨੇ ਚਰਨੀ ਚ ਆ ਜਾਣਾ ਏ। ਉਹ ਅੱਜ ਰਾਜਿਆਂ ਦੇ ਰਾਜਾ ਮੇਰਾ ਯਿਸੂ ਜੀ ਨੇ ਚਰਨੀ ਚ ਜਾਣਾ ਏ।
ਆ ਗਿਆ ਏ। आज हमारे हृदयों में आ चुके यीशु मसीह। आज वो हमारे हृदयों में आ चुके, मैंने कहा।
ਦੁਹਾਈਆਂ ਮੁੱਕ ਗਈਆਂ ਨੇ। ਮੁੱਕੀਆਂ ਉਡੀਕਾਂ ਤੇ ਜੁਦਾਈਆਂ ਮੁੱਕ ਗਈਆਂ ਨੇ। ਕਹਿੰਦੇ ਸੀ ਬਿਮਾਰ ਜੋ ਦੁਹਾਈਆਂ ਮੁੱਕ ਗਈਆਂ ਨੇ। ਰੋਗਾਂ ਤੋਂ ਛੁਡਾ ਜਾਣਾ ਏ। ਉਹ ਅੱਜ ਰਾਜਿਆਂ ਦੇ ਰਾਜੇ ਮੇਰੇ ਯਿਸੂ ਜੀ ਨੇ ਚਰਨੀ ਚ ਆ ਜਾਣਾ ਏ। ਉਹ ਅੱਜ ਰਾਜਿਆਂ ਦੇ ਰਾਜੇ ਮੇਰੇ ਯਿਸੂ ਜੀ ਨੇ ਚਰਨੀ ਚ ਆ ਜਾਣਾ ਏ।
ਯਹੋਵਾ ਤੇਰੇ ਲਾਲ ਦੀਆਂ ਹੁੰਦੀਆਂ ਤਾਰੀਫਾਂ ਨੇ, ਸਾਰੀ ਦੁਨੀਆ ਦੇ ਵਿੱਚ ਹੁੰਦੀਆਂ ਤਾਰੀਫਾਂ ਨੇ। ਯਹੋਵਾ ਤੇਰੇ ਲਾਲ ਦੀਆਂ ਹੁੰਦੀਆਂ ਤਾਰੀਫਾਂ ਨੇ, ਸਾਰੀ ਦੁਨੀਆ ਦੇ। ਨਬੀਆਂ ਦੇ ਕੋਲੋਂ ਜਿਹਦੀ ਸੁਣੀ ਮੈਂ ਤਾਰੀਫ ਸੀ, ਜ਼ਮੀਂ ਅਸਮਾਨ ਜਿਹਦੀ ਕਰਦੇ ਉਡੀਕ ਸੀ। ਹਾਂ, ਨਬੀਆਂ ਦੇ ਕੋਲੋਂ ਜਿਹਦੀ ਸੁਣੀ ਮੈਂ ਤਾਰੀਫ ਸੀ, ਜ਼ਮੀਂ ਅਸਮਾਨ ਜਿਹਦੀ ਕਰਦੇ ਉਡੀਕ ਸੀ। ਉਹ ਬੇੜਾ ਬੰਨੇ ਲਾ ਜਾਣਾ ਏ। ਉਹ ਅੱਜ ਰਾਜਿਆਂ ਦੇ ਰਾਜ ਮੇਰੇ ਯਿਸੂ ਜੀ ਨੇ ਚਰਨੀ ਚ ਆ ਜਾਣਾ ਏ। ਉਹ ਅੱਜ ਰਾਜਿਆਂ ਦੇ ਰਾਜਾ ਮੇਰਾ ਯਿਸੂ ਜੀ ਨੇ ਚਰਨੀ ਚ ਜਾਣਾ ਏ।
ਆ ਗਿਆ ਏ। आज हमारे हृदयों में आ चुके यीशु मसीह। आज वो हमारे हृदयों में आ चुके, मैंने कहा।
ਦੁਹਾਈਆਂ ਮੁੱਕ ਗਈਆਂ ਨੇ। ਮੁੱਕੀਆਂ ਉਡੀਕਾਂ ਤੇ ਜੁਦਾਈਆਂ ਮੁੱਕ ਗਈਆਂ ਨੇ। ਕਹਿੰਦੇ ਸੀ ਬਿਮਾਰ ਜੋ, ਦੁਹਾਈਆਂ ਮੁੱਕ ਗਈਆਂ ਨੇ। ਰੋਗਾਂ ਤੋਂ ਛੁਡਾ ਜਾਣਾ ਏ। ਉਹ ਅੱਜ ਰਾਜਿਆਂ ਦੇ ਰਾਜ ਮੇਰੇ ਯਿਸੂ ਜੀ ਨੇ ਚਰਨੀ ਚ ਆ ਜਾਣਾ ਏ। ਉਹ ਅੱਜ ਰਾਜਿਆਂ ਦੇ ਰਾਜ ਮੇਰੇ ਯਿਸੂ ਜੀ ਨੇ ਚਰਨੀ ਚ ਆ ਜਾਣਾ ਏ। ਯਹੋਵਾ ਤੇਰੇ ਲਾਲ ਦੀਆਂ ਹੁੰਦੀਆਂ ਤਾਰੀਫਾਂ ਨੇ, ਸਾਰੀ ਦੁਨੀਆ ਦੇ ਵਿੱਚ ਹੁੰਦੀਆਂ ਤਾਰੀਫਾਂ ਨੇ। ਯਹੋਵਾ ਤੇਰੇ ਲਾਲ ਦੀਆਂ ਹੁੰਦੀਆਂ ਤਾਰੀਫਾਂ ਨੇ, ਸਾਰੀ ਦੁਨੀਆ ਦੇ। ਸਭ ਨੇ ਗੀਤ ਖੁਸ਼ੀ ਦੇ ਗਾਏ, ਸਭ ਨੇ ਰਲ ਮਿਲ ਭੰਗੜੇ ਪਾਏ। ਰਲ ਮਿਲ ਭੰਗੜੇ ਪਾਏ, ਸਭ ਨੇ ਰਲ ਮਿਲ ਭੰਗੜੇ ਪਾਏ। ਸਭ ਨੇ ਗੀਤ ਖੁਸ਼ੀ ਦੇ ਗਾਏ, ਸਭ ਨੇ ਰਲ ਮਿਲ ਭੰਗੜੇ ਪਾਏ। ਵੱਜਿਆ ਢੋਲ ਤੇ ਪਈਆਂ ਲੁੱਡੀਆਂ, ਧੂੜਾਂ ਵਿੱਚ ਅਸਮਾਨੀ ਉੱਡੀਆਂ, ਰਹੇ ਖੁਸ਼ੀ ਮਨਾ।
ਜਾਣਾ ਸੀਗਾ, ਉਹਨਾਂ ਦੀਆਂ ਡਿਊਟੀਆਂ ਬੜੀਆਂ ਦੂਰ ਦੂਰ ਲੱਗੀਆਂ। ਮੈਂ ਬੇਨਤੀ ਕਰਾਂਗਾ ਫਾਦਰ ਜੀ ਨੂੰ ਕਿ 2 ਮਿੰਟ ਵਾਸਤੇ ਉਹਨਾਂ ਨੂੰ, ਹਨੀ ਭਾਜੀ ਪਲੀਜ਼, 2 ਮਿੰਟ, 2 ਮਿੰਟ।
ਨਬੀਆਂ ਦੇ ਕੋਲੋਂ ਜਿਹਦੀ ਸੁਣੀ ਮੈਂ ਤਾਰੀਫ਼ ਸੀ, ਜ਼ਮੀਂ ਅਸਮਾਨ ਜਿਹਦੀ ਕਰਦੇ ਉਡੀਕ ਸੀ। ਹਾਂ, ਨਬੀਆਂ ਦੇ ਕੋਲੋਂ ਜਿਹਦੀ ਸੁਣੀ ਮੈਂ ਤਾਰੀਫ਼ ਸੀ, ਜ਼ਮੀਂ ਅਸਮਾਨ ਜਿਹਦੀ ਕਰਦੇ ਉਡੀਕ ਸੀ। ਉਹ ਬੇੜਾ ਬਦਲਾ ਜਾਣਾ ਏ। ਉਹ ਅੱਜ ਰਾਜਿਆਂ ਦੇ ਰਾਜੇ ਮੇਰੇ ਯਿਸੂ ਜੀ ਨੇ ਚਰਨੀ ਚ ਆ ਜਾਣਾ ਏ। ਉਹ ਅੱਜ ਰਾਜਿਆਂ ਦੇ ਰਾਜਾ ਮੇਰਾ ਯਿਸੂ ਜੀ ਨੇ ਚਰਨੀ ਚ ਜਾਣਾ ਏ।
ਆ ਗਿਆ ਏ। आज हमारे हृदयों में आ चुके यीशु मसीह। आज वो हमारे हृदयों में आ चुके, मैंने कहा।
ਇਹਨਾਂ ਦਾ ਵੀ ਦਿਲ ਤੋਂ ਧੰਨਵਾਦ ਹੈ।
ਦੁਹਾਈਆਂ ਮੁੱਕ ਗਈਆਂ ਨੇ।
ਦਿਲ ਖੋਲ੍ਹ ਕੇ ਦਾਨ ਦੇ ਰਹੇ ਨੇ ਵੀਰ, ਫਾਈਨੈਂਸ਼ੀਅਲੀ ਵੀਰ ਨੇ ਸਪੋਰਟ ਕੀਤੀ, ਦਿਲ ਤੋਂ ਧੰਨਵਾਦ ਕਰਦੇ ਹਾਂ। ਹਰ ਇੱਕ ਸਵਾਲ ਜ਼ੋਰਦਾਰ ਤਾਲੀਆਂ।
ਦੁਹਾਈਆਂ ਮੁੱਕ ਗਈਆਂ ਨੇ।
ਹਾਲੇਲੂਇਆ।
ਰੋਗਾਂ ਤੋਂ ਛੁਡਾ
ਹਾਲੇਲੂਇਆ। ਹਾਲੇਲੂਇਆ। ਯਿਸੂ ਮਸੀਹ ਜੀ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਹਾਂ। ਅੱਜ ਅਸੀਂ ਸਾਰੇ ਭੈਣ ਭਰਾ ਰਲ ਮਿਲ ਕੇ
ਯਹੋਵਾ ਤੇਰੇ ਲਾਲ ਦੀਆਂ ਹੁੰਦੀਆਂ ਤਾਰੀਫ਼ਾਂ ਨੇ, ਸਾਰੀ ਦੁਨੀਆ ਦੇ ਵਿੱਚ ਹੁੰਦੀਆਂ ਤਾਰੀਫ਼ਾਂ ਨੇ। ਯਹੋਵਾ ਤੇਰੇ ਲਾਲ ਦੀਆਂ ਹੁੰਦੀਆਂ ਤਾਰੀਫ਼ਾਂ ਨੇ, ਸਾਰੀ ਦੁਨੀਆ ਦੇ
ਪਾਪ ਦੀ ਕੁਰਸੀ ਦੇ ਨਾਲ ਚੰਬੜ ਗਿਆ। ਵੀ ਚੰਬੜ ਗਏ ਨਾਲ ਹੀ। ਕਿ ਜਿਹੜਾ ਪਾਪ ਨਾਲ ਜੁੜਿਆ ਹੋਇਆ, ਉਹਦਾ ਡਾਕਟਰੀ ਇਲਾਜ ਵੀ ਕੋਈ ਨਹੀਂ ਹੈ।
ये क्या, यहाँ तो डॉक्टर साहब भी फंस गए।
ਲਓ ਜੀ, ਭਲਵਾਨ ਜੀ ਆ ਗਏ ਜੀ। ਇਹ ਹੁਣ ਪਾਪ ਦੀ ਕੁਰਸੀ ਤੋਂ ਛਡਾਉਣਗੇ ਇਹਨਾਂ ਨੂੰ। ਲਓ ਜੀ, ਪਾਪ ਦੀ ਕੁਰਸੀ ਦੇ ਨਾਲ ਕਿਸ ਤਰ੍ਹਾਂ ਕਿਸ ਤਰ੍ਹਾਂ ਇਨਸਾਨ ਚੰਬੜਦਾ ਹੈ, ਤੁਸੀਂ ਦੇਖ ਸਕਦੇ ਹੋ। ਲਓ ਜੀ, ਪੈਸੇ ਸੁੱਟ ਸੁੱਟ ਕੇ ਪਾਪ ਦੀ ਕੁਰਸੀ ਤੋਂ ਬਚਾਊਗਾ।
ये लो, यहाँ तो हमारे शराबी भाई भी फंस गए। अब कौन निकाल पाएगा इस पाप?
देखकर घबराया और उस पर बड़ा भय छा।
पुत्र उत्पन्न होगा और तू उसका नाम यूहन्ना रखना।
यह मैं कैसे जानूं, क्योंकि मैं तो बूढ़ा हूँ और मेरी पत्नी भी बूढ़ी हो गई है।
ईश्वर के सामने खड़ा रहता है और मैं तुझसे बातें करने और तुझे यह सुसमाचार सुनाने को भेजा गया हूँ। देख, जिस दिन तक ये बातें पूरी ना हो लें, उस दिन तक तू मौन रहेगा और बोल ना सकेगा, इसलिए कि तूने मेरी बातों को, जो अपने समय पर पूरी होंगी, प्रतीति ना की।
छठवें महीने में
जिंदा आसमान पर जल्दी आने वाला।
आज सभी गा रहे, सुर मिला रहे, आज सभी गा रहे, सुर मिला रहे, मिलके करे वंदना। चरवाहे नाचे झूम के, चरवाहे नाचे झूम के। राजा का जन्म हुआ, पाई खबर, शांति वो लाया हमें भू पर। राजा का जन्म हुआ, पाई खबर, शांति वो लाया हमें भू पर।
ਮਾਡਲ ਵਿੱਕੀ ਬੁੱਟਰ ਜੀ, welcome ਕਰਦੇ ਆ ਦਿਲ ਦੀਆਂ ਗਹਿਰਾਈਆਂ ਤੋਂ। ਮਹਾਨ ਸ਼ੋਭਾ ਯਾਤਰਾ ਦੇ ਵਿੱਚ ਸਾਡੇ ਸਾਹਿਬ ਲਖਵਿੰਦਰ ਸਿੰਘ ਜੀ ਬਾਜਵਾ ਸਾਹਿਬ, ਇਹਨਾਂ ਨੇ ਸ਼ਿਰਕਤ।
ਸਾਡੇ ਵੀਰ ਯੈਸ ਬੈਂਕ ਦੇ ਮੈਨੇਜਰ ਵਿਨੈ ਜੀ, ਉਹਨਾਂ ਦੀ ਸਾਰੀ ਟੀਮ, ਉਹਨਾਂ ਦੀ ਟੀਮ ਵੀ ਪਹੁੰਚੇ। ਦਾਨੀਅਲ ਭੱਟੀ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਪਹੁੰਚੋ।
ਸਾਡੇ ਕੋਲ ਮੇਜਰ ਮੰਗਾ ਜੀ।
ਲੋੜ ਪੈਣ ਤੇ ਗੱਡੀ ਮੌਤ ਵਾਲੀ ਜਾਂ ਚੜ੍ਹ ਜਾਵੇ ਤੇ ਜਾਂ ਚਾੜ੍ਹ ਦੇਵੇ। ਸੋ ਤੁਹਾਨੂੰ ਸਾਰਿਆਂ ਨੂੰ ਵੱਡੇ ਦਿਨ ਤੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਪ੍ਰਭੂ ਯੀਸ਼ੂ ਦੇ ਨਾਮ ਵਿੱਚ ਸਭਨਾਂ ਨੂੰ ਜੈ ਮਸੀਹ।
ਹਾਂਜੀ, ਇੱਧਰ।
ਬੇਬੇ ਨਾਨਕੀ ਗੁਰਦੁਆਰਾ ਸਾਹਿਬ ਦੇ ਲਾਗੇ ਇਹਨਾਂ ਦੁਕਾਨ ਆ, ਸੋਨੂ ਭਾਜੀ, ਉਹ ਵੀ ਆਪਣਾ ਮਾਨ ਸਨਮਾਨ ਲੈਣ। ਸਾਡੇ ਬਹੁਤ ਹੀ, ਜੇ ਤੁਸੀਂ ਬੰਟੀ ਦੀ ਗੱਲ ਕਰਾਓ ਤੇ ਬੱਸਾਂ 'ਚ ABT transport ਤੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਵੱਡੇ ਭਾਈ ਸਾਹਿਬ ਭੇਜ ਰਹੇ ਜੀ।
ਧੰਨਵਾਦ ਸਰ।
ਧੰਨਵਾਦ ਲੱਕੀ ਸਾਹਿਬ ਦਾ ਬਹੁਤ ਬਹੁਤ
ਸੰਜੀਵ ਸੋਨੀ ਜੀ।
ਭਾਈ, ਸਾਹਮਣੇ ਦੇਖਿਓ।
ਉਹ ਵੀ ਆਉਣ।
ਭਾਈ, ਸਾਹਮਣੇ ਦੇਖਿਓ।
ਮੈਨੂੰ ਅੱਜ ਧਾਰੀਵਾਲ ਸ਼ਹਿਰ ਦੇ ਲੁਧਿਆਣਾ ਮੁਹੱਲੇ ਦੇ ਵਿੱਚ ਆਣ ਕੇ ਬਹੁਤ ਖੁਸ਼ੀ ਮਹਿਸੂਸ ਹੋ ਰਿਹਾ ਹਾਂ। ਅੱਜ ਭਾਰੀ ਗਿਣਤੀ ਵਿੱਚ ਵੱਖ-ਵੱਖ ਧਰਮਾਂ ਦੇ ਲੋਕ, ਈਸਾਈ ਭਾਈਚਾਰੇ ਦੇ ਮਸੀਹ ਭੈਣ ਭਰਾਵਾਂ ਇੱਥੇ ਇਕੱਠੇ ਹੋ ਕੇ ਬਹੁਤ ਵਧੀਆ ਢੰਗ ਦੇ ਨਾਲ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾ ਰਹੇ ਹਨ। ਪ੍ਰਭੂ ਯਿਸੂ ਮਸੀਹ ਸਾਨੂੰ ਜੀਵਨ ਦੇਣ ਦੇ ਲਈ ਆਇਆ, ਸੁਰਗ ਦਾ ਰਾਹ ਦਿਖਾਉਣ ਦੇ ਲਈ ਆਇਆ। ਜੇਕਰ ਉਸ ਨੇ ਜੋ ਪਿਆਰ ਦਾ ਰਾਹ ਦਿਖਾਇਆ ਹੈ, ਉਸ ਰਾਹ ਤੇ ਅਸੀਂ ਚੱਲਾਂਗੇ ਤਾਂ ਅਸੀਂ ਇੱਕ ਦਿਨ ਉਸ ਬਾਦਸ਼ਾਹ ਪ੍ਰਭੂ ਯਿਸੂ ਮਸੀਹ ਦੇ ਨਾਲ ਸੁਰਗ ਰਾਜ ਵਿੱਚ ਦਾਖਲ ਹੋ ਸਕਦਾ ਹੈ। ਪ੍ਰਭੂ ਯਿਸੂ ਮਸੀਹ ਨੇ ਇਸ ਧਰਤੀ ਦੇ ਵਿੱਚ ਆਣ ਕੇ ਸਾਨੂੰ ਇਹ ਸਿਖਾਇਆ ਹੈ, ਇੱਕ ਦੂਜੇ ਨੂੰ ਪਿਆਰ ਕਰੋ, ਆਪਣੇ ਵੈਰੀਆਂ ਨੂੰ ਮਾਫ ਕਰੋ। ਪਰਿਵਾਰ ਦੇ ਵਿੱਚ, ਸਮਾਜ ਦੇ ਵਿੱਚ, ਦੇਸ਼ ਵਿੱਚ ਆਓ ਅਸੀਂ ਉਸੇ ਤਰ੍ਹਾਂ ਇੱਕ ਦੂਸਰੇ ਨੂੰ ਪਿਆਰ ਕਰੀਏ। ਪ੍ਰਭੂ ਨੇ ਸਲੀਬ ਤੋਂ ਇਹ ਸਿਖਾਇਆ ਹੈ, ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ। ਪ੍ਰਭੂ ਨੇ ਸਾਨੂੰ ਪਾਪੀਆਂ ਨੂੰ ਪਿਆਰ ਕੀਤਾ ਹੈ, ਨਿਸਵਾਰਥ ਪਿਆਰ। ਇਸੇ ਤਰ੍ਹਾਂ ਅਸੀਂ ਬਿਨਾਂ ਸਵਾਰਥ ਦੇ ਇੱਕ ਦੂਜੇ ਨੂੰ ਪਿਆਰ ਕਰਾਂਗੇ, ਆਪਣੇ ਵੈਰੀਆਂ ਨੂੰ ਮਾਫ ਕਰਾਂਗੇ, ਪਿਆਰ ਮੁਹੱਬਤ ਵਿੱਚ, ਏਕਤਾ ਵਿੱਚ ਰਹਾਂਗੇ। ਇਸ ਵੱਡਾ ਦਿਨ ਤੁਹਾਡੇ ਸਾਰਿਆਂ ਦੇ ਲਈ ਬਹੁਤ ਸਾਰੇ ਬਰਕਤਾਂ ਦਾ ਸਮਾਂ ਹੋਵੇ, ਬਹੁਤ ਸਾਰੇ ਖੁਸ਼ੀਆਂ ਲਿਆਵੇ। ਮੈਂ ਤੁਹਾਨੂੰ ਸਾਰਿਆਂ ਨੂੰ ਵੱਡਾ ਦਿਨ ਤੇ ਨਵਾਂ ਸਾਲ ਦਾ ਬਹੁਤ ਬਹੁਤ ਵਧਾਈ ਦਿੰਦਾ ਹਾਂ। ਅਸੀਂ ਪਿਛਲੇ ਇੱਕ ਮਹੀਨੇ ਪਹਿਲੇ ਇਹ ਉਪਰਾਲਾ ਕੀਤਾ ਸੀ, ਇਸ ਸਾਲ ਸਾਰੇ ਮਸੀਹੀ ਕਲੀਸਿਆਵਾਂ ਮਿਲ ਕੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਸਾਡਾ ਆਪਣਾ ਸ਼ਹਿਰ ਧਾਰੀਵਾਲ ਦੇ ਵਿੱਚ ਮਨਾਈਏ। ਅਸੀਂ ਕਈ ਮੀਟਿੰਗਾਂ ਕੀਤੀਆਂ, ਸਾਰਿਆਂ ਦੇ ਨਾਲ ਸੁਝਾਅ ਲਿਆ ਤੇ ਬਹੁਤ ਸਾਰੇ ਸਾਡੇ ਮਸੀਹੀ ਕਲੀਸਿਆਵਾਂ ਦੇ ਧਾਰਮਿਕ ਆਗੂਆਂ ਨੇ ਉਹਦੇ ਵਿੱਚ ਆਪਣਾ ਯੋਗਦਾਨ ਦਿੱਤਾ ਹੈ ਤੇ ਅਸੀਂ ਸਾਰੇ ਮਿਲ ਕੇ 20 ਦਸੰਬਰ ਨੂੰ ਧਾਰੀਵਾਲ ਦੇ ਸ਼ਹਿਰ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਮਨਾਇਆ ਅਤੇ ਉਸ ਦਿਨ 15,000 ਤੋਂ ਉੱਪਰ ਲੋਕ ਉਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਹੋਇਆ ਤੇ ਪ੍ਰਭੂ ਦਾ ਜਨਮ ਦਿਨ ਮਨਾਇਆ। ਮੈਂ ਜਿੰਨੇ ਵੀ ਸੰਗਤ ਉਸ ਦਿਨ ਆਇਆ ਸੀ, ਜਿੰਨੇ ਵੀ ਆਗੂਆਂ ਨੇ ਆਪਣਾ ਯੋਗਦਾਨ ਦਿੱਤਾ, ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਤੇ ਉਹਨਾਂ ਸਭਨਾਂ ਨੂੰ ਵਧਾਈ ਦਿੰਦਾ ਹਾਂ। ਉਹਦੇ ਅਨੁਸਾਰ ਇਸ ਤੋਂ ਵੀ
ਹਾਂਜੀ ਸਰ, ਅੱਜ ਲੁਧਿਆਣਾ ਮੁਹੱਲਾ ਵਿਖੇ ਮਤਲਬ ਕੌਂਸਲਰ ਵੱਲੋਂ ਨਵਾਂ ਸਾਲ ਵੱਡਾ ਦਿਨ ਮਨਾਇਆ ਜਾ ਰਿਹਾ ਵਾ ਤੇ ਇੱਕ ਬੜਾ ਵਧੀਆ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ, ਜਿਹੜੀ ਸ਼ੋਭਾ ਯਾਤਰਾ ਕੱਢੀ ਗਈ ਆ, ਤੇ ਦੱਸ ਦਿਓ ਇਹਦੇ ਸੰਬੰਧ ਵਿੱਚ।
ਅੱਜ ਸ਼੍ਰੀ ਅੰਦਰਿਆਸ ਹੰਸ ਜੀ, ਐਮਸੀ ਧਾਰੀਵਾਲ, ਜਿਨ੍ਹਾਂ ਦੇ ਉਪਰਾਲਾ ਕਰਕੇ, ਜਿਨ੍ਹਾਂ ਨੇ ਲੁਧਿਆਣਾ ਮੁਹੱਲਾ ਵਿੱਚ ਪ੍ਰਭੂ ਯਿਸੂ ਮਸੀਹ ਦਾ ਆਗਮਨ ਪੁਰਬ ਸ਼ਰਧਾ ਭਾਵਨਾ ਨਾਲ ਮਨਾਇਆ। ਕਾਫੀ ਸੰਗਤ ਇੱਥੇ ਜਿਨ੍ਹਾਂ ਨੇ ਆਪਣੇ ਚਰਨ ਪਸਰੇ ਨੇ ਔਰ ਹਰੇਕ ਜਾਤ ਪਾਤ ਤੋਂ ਉੱਪਰ ਉੱਠ ਕੇ ਹਰੇਕ ਧਰਮ ਦਾ ਹਰੇਕ ਵਿਅਕਤੀ ਵੱਧ ਚੜ੍ਹ ਕੇ ਇੱਥੇ ਸ਼ੋਭਾ ਯਾਤਰਾ ਵੀ ਕੱਲ੍ਹ ਜਿਹੜੀ ਨਿਕਲੀ ਉਹਦੇ ਵਿੱਚ ਵੀ ਔਰ ਅੱਜ ਵੀ ਹਰੇਕ ਸਿਆਸੀ ਪਾਰਟੀ ਦਾ ਨੁਮਾਇੰਦਾ ਇੱਥੇ ਪਹੁੰਚਿਆ ਆ। ਸ਼ਹਿਰ ਦੀ ਏਕਤਾ ਨੂੰ ਦੇਖ ਕੇ, ਇਹ ਜਿੰਨਾ ਮੇਰਾ ਪਰਿਵਾਰ ਸਾਰਾ ਇਕੱਠਾ ਹੋਇਆ, ਬੜੀ ਖੁਸ਼ੀ ਮਹਿਸੂਸ ਹੋਈ ਔਰ ਸਾਡਾ ਧਾਰੀਵਾਲ ਸ਼ਹਿਰ ਇੱਕ ਮੁੱਠ ਔਰ ਰਲ ਮਿਲ ਕੇ ਸਾਰੇ ਤਿਉਹਾਰ ਮਨਾ ਰਿਹਾ ਔਰ ਇਹਦੇ ਨਾਲ ਆਮ ਸਦਭਾਵਨਾ ਪੈਦਾ ਹੁੰਦੀ ਹੈ ਔਰ ਵਧੀਆ ਜਿਹੜਾ ਲੋਕਾਂ ਦੇ ਵਿੱਚ ਆਚਰਣ ਆ, ਉਹਦੇ ਵਿੱਚ ਬੱਚਿਆਂ 'ਚ ਅਗਾਂਹ ਸੇਧ ਮਿਲਦੀ ਹੈ। ਔਰ ਜਿਹੜਾ ਤਿਉਹਾਰ ਮਨਾ ਰਹੇ ਆ, ਇਹਦੀ ਸਾਰੇ ਮਸੀਹ ਭਾਈਚਾਰੇ ਨੂੰ ਮੇਰੇ ਵੱਲੋਂ, ਮੇਰੇ ਪ੍ਰਸ਼ਾਸਨ ਵੱਲੋਂ, ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਸਾਡੇ ਥਾਣਾ ਧਾਰੀਵਾਲ ਵੱਲੋਂ ਲੱਖ ਲੱਖ ਵਧਾਈਆਂ। ਔਰ ਆ ਰਹੇ ਨਵਾਂ ਸਾਲ 2024 ਹਰੇਕ ਲਈ ਖੁਸ਼ੀਆਂ ਲੈ ਕੇ ਆਵੇ ਔਰ ਮੇਰਾ ਮੁਹੱਲਾ, ਮੇਰਾ ਸ਼ਹਿਰ ਵੱਧ ਕੇ ਤਰੱਕੀਆਂ ਕਰੇ, ਇਹੋ ਹੀ ਕਹਿ ਕੇ ਖਿਮਾ ਦਾ ਜਾਚਕ।
ਹਰ ਸਾਲ ਦੀ ਤਰ੍ਹਾਂ ਵੱਡੇ ਦਿਨ ਨੂੰ ਮਨਾਇਆ ਜਾਵੇ। ਸੋ ਅੱਜ ਅਸੀਂ ਵੱਡੇ ਦਿਨ ਨੂੰ ਸਾਰੇ ਭਰਾ ਮਿਲ ਕੇ, ਜਾਤ ਪਾਤ ਤੋਂ ਉੱਠ ਕੇ, ਸਿਆਸਤ ਤੋਂ ਉੱਠ ਕੇ, ਸਾਰੇ ਰਲ ਮਿਲ ਕੇ, ਕਿਉਂਕਿ ਅਸੀਂ ਇੱਕ ਇੱਕ ਫੁੱਲ ਇਕੱਠਾ ਕਰਕੇ ਗੁਲਦਸਤਾ ਬਣਾ ਕੇ ਆਪਣੇ ਲੁਧਿਆਣੇ ਮੁਹੱਲੇ ਦੇ ਵਿੱਚ ਇਕੱਠਾ ਕੀਤਾ ਹੈ। ਸੋ ਉਹ ਗੁਲਦਸਤਾ ਜਿਹੜਾ ਉਹ ਪ੍ਰਭੂ ਦੇ ਚਰਨਾਂ ਦੇ ਵਿੱਚ ਰੱਖਿਆ ਹੈ। ਉਹਦੇ ਵਿੱਚ ਕੋਈ ਵੀ ਸਿਆਸਤ, ਕੋਈ ਵੀ ਪਾਰਟੀਬਾਜ਼ੀ, ਕੋਈ ਵੀ ਧਰਮ ਮਾਇਨੇ ਨਹੀਂ ਰਖਾਉਂਦਾ। ਸਿਰਫ ਇੱਕ ਇਨਸਾਨੀਅਤ ਦੇ ਨਾਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਕ੍ਰਿਸਮਸ ਨੂੰ ਮਨਾਇਆ ਹੈ। ਸੋ ਸਾਰੇ ਭਰਾਵਾਂ ਦਾ ਵੀ ਧੰਨਵਾਦ, ਜਿਹੜੇ ਇੱਥੇ ਹਰ ਸ਼ਹਿਰ ਦਾ ਸ਼ਖਸ ਇੱਥੇ ਪਹੁੰਚਿਆ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰਿਆਂ ਨੇ ਮਿਲ ਕੇ ਅੱਜ ਮੇਰੇ ਨਾਲ, ਮੇਰੀ ਟੀਮ ਦੇ ਨਾਲ ਕ੍ਰਿਸਮਸ ਨੂੰ ਮਨਾਇਆ ਹੈ। ਖੁਸ਼ੀਆਂ ਦੇ ਵਿੱਚ ਸਾਡਾ ਹਿੱਸਾ ਬਣੇ ਨੇ। ਮੈਂ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦਾ।
ਸਾਹਿਬ, ਅੱਜ ਲੁਧਿਆਣੇ ਮੁਹੱਲੇ ਵਿਖੇ ਕੌਂਸਲਰ ਇੰਦਰਾਜ ਹੰਸ ਜੀ ਵੱਲੋਂ ਕਰਵਾਏ ਗਏ ਵੱਡੇ ਦਿਨ ਦੇ ਪ੍ਰੋਗਰਾਮ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਪਹਿਲਾਂ ਜੈ ਮਸੀਹ ਦੀ। ਤੁਸੀਂ ਜਾਣਦੇ ਹੋ ਵੀ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਹਾੜਾ ਬੜੀ ਧੂਮ-ਧਾਮ ਨਾਲ ਧਾਰੀਵਾਲ 'ਚ ਇੰਦਰਾਜ ਜੀ, ਲਾਭਾ ਜੀ ਤੇ ਸਾਰੇ ਮੁਹੱਲੇ ਵਾਲੇ ਮਨਾ ਰਹੇ ਨੇ। ਤੇ ਮੈਂ ਆਪਣੇ ਵੱਲੋਂ, ਆਪਣੀ ਆਮ ਪਾਰਟੀ ਵੱਲੋਂ ਸਾਰੇ ਨਗਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਨਾਲ ਹੀ ਨਵੇਂ ਜਨਮ ਦਿਨ ਦੀ ਵੀ, 2024 ਨਵੇਂ ਸਾਲ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਮੈਂ ਪ੍ਰਭੂ ਯਿਸੂ ਮਸੀਹ ਦੇ ਅੱਗੇ ਇਹੋ ਪ੍ਰਾਰਥਨਾ ਕਰਨਾ ਵੀ ਸਾਡੇ ਨਗਰ ਤੇ ਧਾਰੀਵਾਲ ਸਾਰੇ ਵਾਸੀਆਂ ਤੇ ਅਪਾਰ ਕਿਰਪਾ ਬਣਾ ਕੇ ਰੱਖੇ। ਜਿਹੜਾ ਨਵਾਂ ਸਾਲ ਆ ਰਿਹਾ, ਉਹ ਖੁਸ਼ੀਆਂ ਭਰਿਆ ਹੋਏ, ਆਪਣਾ ਅਪਾਰ ਕਿਰਪਾ ਬਣਾ ਕੇ ਰੱਖੇ। ਸਾਰਿਆਂ ਨੂੰ ਜੈ ਮਸੀਹ ਦੀ। ਠੀਕ ਹੈ ਨਾ?